ਸਤਿ ਸ੍ਰੀ ਅਕਾਲ, ਕਿਵੇਂ ਹੋ ਸਾਰੇ ਕਬੱਡੀ ਦੇ ਚਾਹਣ ਵਾਲਿਓ? ਤੁਹਾਡਾ ਦਿਲੋਂ ਧੰਨਵਾਦ। ਲਓ ਵੀ ਮਿੱਤਰੋ, ਵੀਡੀਓ ਦੇਖੋ। ਕੱਲ੍ਹ ਬੋਹਾ ਦੇ ਵਿੱਚ 3 ਅਪ੍ਰੈਲ ਨੂੰ ਬਹੁਤ ਚੋਟੀ ਦਾ ਕਬੱਡੀ ਕੱਪ ਹੋਇਆ, ਜਿਸ ਦੇ ਵਿੱਚ ਜੱਗੂ ਹਾਕਮਵਾਲਾ ਪਹੁੰਚਿਆ। ਲਓ ਵੀ ਮਿੱਤਰੋ, ਕਹਿੰਦੇ ਹੰਕਾਰ ਬੰਦੇ ਦੀ ਮੱਤ ਮਾਰ ਦਿੰਦਾ ਹੈ। ਤੁਸੀਂ ਦੇਖੋ ਵੀ ਮੈਚ ਜਿੱਤਣ ਤੋਂ ਬਾਅਦ, ਫਾਈਨਲ ਜਿੱਤਣ ਤੋਂ ਬਾਅਦ ਜੱਗੂ ਹਾਕਮ ਵਾਲੇ ਵੱਲੋਂ ਕਿਵੇਂ ਪਿੰਡ ਵਾਸੀਆਂ ਨੂੰ ਗਾਲਾਂ ਕੱਢੀਆਂ ਗਈਆਂ। ਆਓ ਦੇਖੀਏ ਵੀਡੀਓ ਦੇ ਵਿੱਚ।
ਭਰਾ ਬਣ ਕੇ ਜੇ ਕਿਸੇ ਨੂੰ ਲੱਭਿਆ ਤੇ ਦੇ ਦਿਓ ਯਾਰ ਵੱਡੇ ਵੀਰ। ਝਾੜੂ ਦੀ ਟੀਮ ਵੀ ਕਹਿੰਦੇ ਬਲਾਸਟਰ ਜੁੜੀ ਵਾਲੇ ਵੇਦ ਨੇ ਬਣਾਈ ਸੀ। ਇਧਰ ਬਾਈ ਦਾ ਭੂਰੇ ਪੇਂਟਰ ਦਾ ਮੋਬਾਈਲ ਡਿੱਗਿਆ, ਭਰਾ ਬਣ ਕੇ ਜੇ ਕਿਸੇ ਨੂੰ ਲੱਭਿਆ ਤੇ ਦੇ ਦਿਓ ਯਾਰ ਵੱਡੇ ਵੀਰ।